ਕੌਲ ਭੂਆ ਜੀ ਦੀ ਗਈ ਮੈਨੂੰ ਆਵੇ, ਮੇਲ ਨਾਨਕਿਆਂ ਨੂੰ ਬਾਹਲਾ ਹੁੰਦਾ ਚਾਅ ਵੇ। ਕੌਲ ਭੂਆ ਜੀ ਦੀ ਗਈ ਮੈਨੂੰ ਆਵੇ, ਮੇਲ ਨਾਨਕਿਆਂ ਨੂੰ ਬਾਹਲਾ ਹੁੰਦਾ ਚਾਅ ਵੇ। ਜੇ ਤੂੰ ਮਿਲਣ ਬਣਾ ਕੇ ਲੈ ਕੇ ਜਾਣਾ ਵੇ।
ਜਿਹੜੇ ਇੱਥੋਂ ਦੇ ਕਲਾਕਾਰ ਨੇ, ਜਿਹੜੇ ਸਥਾਪਿਤ ਕਲਾਕਾਰ ਨੇ, ਉਹਨਾਂ ਦਾ ਫਿਰ ਰਵੱਈਆ ਹੁਣ ਕਿਵੇਂ ਚੱਲ ਰਿਹਾ? ਕੋਈ ਮਾੜੀ ਮੋਟੀ ਤੁਹਾਨੂੰ ਕਦੇ ਫੋਨ ਤੇ ਗੱਲ ਹੁੰਦੀ ਆ, ਕਦੇ ਇਸ ਤਰ੍ਹਾਂ ਹੋਇਆ ਮਾਹੌਲ?
ਨਹੀਂ ਜੀ, ਕੋਈ ਨਹੀਂ ਪੁੱਛਦਾ, ਕਿਸੇ ਨੇ ਨਹੀਂ ਮੈਨੂੰ ਫੋਨ ਕਰਿਆ।
ਮੈਂ ਚਾਹੁੰਦਾ ਇੱਕ ਦੋ ਗਾਣੇ ਜਿਹੜਾ ਤੁਹਾਨੂੰ ਲੱਗਦਾ ਮਨਪਸੰਦ ਗਾਣਾ ਇੱਕ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਹੋ ਜੇ।
ਹਾਂਜੀ, ਜ਼ਰੂਰ। ਕੋਈ ਤੱਕੜਾ ਹਲੇ ਕੋਈ ਝਾਰਾ ਵੇ, ਤੈਨੂੰ ਮਿਲਣ ਆਈ ਸਰਦਾਰ ਵੇ।
ਫਿਰ ਇਹਨਾਂ ਤੋਂ ਅਸੀਂ ਜਿਹੜੀ ਹਾਲਾਤ ਨੇ, ਕਿਉਂਕਿ ਅਸੀਂ ਘਰ ਦੇ ਹਾਲਾਤ ਵੀ ਦੇਖ ਰਹੇ ਹਾਂ, ਬਹੁਤ ਮਾੜੇ ਹਾਲਾਤ ਕਿਉਂ ਨੇ? ਇੰਨਾ ਕੰਮ ਕਰਨ ਦੇ ਬਾਵਜੂਦ ਵੀ ਕੰਪਨੀਆਂ ਨੇ ਪੈਸਾ ਨਹੀਂ ਦਿੱਤਾ, ਜੇ ਪੈਸਾ ਹੈ ਜਾਂ ਤੁਹਾਡੇ ਤੋਂ ਸੰਭਾਲਿਆ ਨਹੀਂ ਗਿਆ?
ਨਹੀਂ ਜੀ, ਕਿਸੇ ਨੇ ਕੁਛ ਨਹੀਂ ਦਿੱਤਾ ਸਾਨੂੰ।
ਫਿਰ ਫਰੀ ਹੀ ਕੰਮ ਕਿਉਂ ਕਰਦੇ ਰਹੇ ਇੰਨਾ ਸਮਾਂ ਤੁਸੀਂ?
ਬਸ ਉਹਨਾਂ ਨੂੰ ਸ਼ੌਂਕ ਸੀਗਾ ਵੀ ਚੱਲ ਮੇਰਾ ਨਾਂ ਬਣ ਜੇ, ਨਾਂ ਬਣ ਜੇ, ਕਦੇ ਤਾਂ ਵੀ ਆਪਾਂ ਅੱਗੇ ਆਵਾਂਗੇ।
ਹੂੰ।
ਬਸ ਨਾਂ ਬਣਾਉਣ ਦੇ ਚੱਕਰ 'ਚ ਵਿਚਾਰੇ ਰਹਿ ਗਏ।
ਮੈਂ ਗੱਲ ਹੋਰ ਪੁੱਛਣੀ ਚਾਹੂੰਗਾ ਤੁਹਾਡੇ ਤੋਂ, ਜਦੋਂ ਜਿਹੜੇ ਤੁਹਾਡੇ ਜੀਵਨ ਸਾਥੀ ਨੇ ਉਹ ਕਿਸੇ ਹਾਦਸੇ ਦਾ ਸ਼ਿਕਾਰ ਹੋਏ ਜਾਂ ਕੁਦਰਤੀ ਅਚਨਚੇਤ ਮੌਤ ਹੁੰਦੀ ਆ, ਤੇ ਜਿਹੜੀ ਫਿਰ ਕਲਾਕਾਰ ਦੀ ਜਿਹੜੀ ਬਠਿੰਡੇ ਦੀ ਸੰਗੀਤਕ ਮੰਡੀ ਆ ਬਹੁਤ ਵੱਡੀ ਆ, ਉਹਨਾਂ ਨੇ ਕੋਈ ਤੁਹਾਡਾ ਦਰਦ ਵੰਡਾਇਆ ਇੱਥੇ ਆ ਕੇ?
ਨਹੀਂ ਜੀ, ਕਿਸੇ ਨੇ ਨਹੀਂ ਵੰਡਾਇਆ ਮੇਰਾ ਦਰਦ ਆ ਕੇ। ਇੱਕ ਰੂਪ ਘਾਰੂ, ਇੱਕ ਨੀਲਮ ਚੌਹਾਨ, ਉਹ ਛੇ ਮਹੀਨੇ ਹੋ ਗਏ ਵੀ ਉਹ ਹੀ ਮੇਰਾ ਦੁੱਖ ਦਾ ਸੁੱਖ ਦਾ ਆ ਕੇ ਪਤਾ ਵੀ ਲੈਂਦੇ ਆ, ਵੀ ਮੇਰਾ ਮੈਨੂੰ ਮਾੜਾ ਮੋਟਾ ਹੌਸਲਾ ਵੀ ਦੇ ਜਾਂਦੇ ਵੀ ਤੂੰ ਦਿਲ ਨਾ ਸਿੱਟ, ਵੀ ਇਹ ਤਾਂ ਕੁਦਰਤ ਨੇ ਕਰਤੀ ਹੈ ਨਾ।
ਹੂੰ।
ਉਹਨਾਂ ਨੂੰ ਚਾਣਚੱਕ ਹੀ ਅਟੈਕ ਹੋ ਗਿਆ ਸੀ, ਆਪਣੇ ਬੱਸ ਅੱਡੇ 'ਚ ਹੋਇਆ ਆ ਕੇ।
ਹੂੰ। ਜੀ। ਮੇਰਾ ਸਵਾਲ ਹੁੰਦਾ ਉਹਨਾਂ ਭੈਣਾਂ ਨੂੰ, ਉਹਨਾਂ ਕੁੜੀਆਂ ਨੂੰ, ਬੱਚੀਆਂ ਨੂੰ ਵੀ ਜਦੋਂ ਤੁਸੀਂ ਕੰਮ ਕਰਦੇ ਹੋ ਫੀਲਡ ਦੇ ਵਿੱਚ, ਝੂਠਾ ਦਿਖਾਵਾ ਕਰਨ ਵਾਲੇ ਲੋਕ ਬਹੁਤ ਹੁੰਦੇ ਨੇ, ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹਾ ਵਾਪਰੇ ਨੇ ਘਟਨਾ?
ਬਹੁਤ ਜ਼ਿਆਦੇ, ਬਹੁਤ ਫੋਨ ਕਰਦੇ ਸੀ, ਸਾਰੇ ਝੂਠੇ ਸੀਗੇ ਦਲਾਸੇ ਵੀ ਅਸੀਂ ਤੇਰੇ ਸਿਰ ਤੇ ਹੱਥ ਰੱਖਾਂਗੇ, ਅਸੀਂ ਐਂ ਕਰਾਂਗੇ, ਅਸੀਂ ਜਿਉਂ ਕਰਾਂਗੇ।
ਹੂੰ। ਅੱਛਾ।
ਛੇ ਮਹੀਨੇ ਹੋ ਗਏ ਕੋਈ।
ਜਦੋਂ ਇਹਨਾਂ ਦੇ ਨਾਲ ਗਾਇਕੀ ਦਾ ਸਫ਼ਰ ਸ਼ੁਰੂ ਕਰਦੇ ਹੋ, ਅਹ ਘਰਦਿਆਂ ਤੋਂ ਫਿਰ ਬਾਗੀ ਹੋ ਕੇ ਇਹਨਾਂ ਨਾਲ ਜੋੜੀ ਬਣਾਈ ਸੀ ਜਾਂ ਘਰਦਿਆਂ ਨੇ ਸਪੋਰਟ ਕੀਤੀ?
ਨਹੀਂ ਜੀ, ਕੋਈ ਸਪੋਰਟ ਨਹੀਂ ਸੀ, ਬਾਗੀ ਹੋ ਕੇ ਹੀ ਤਾਂ ਹੀ ਤਾਂ ਅੱਜ ਆਹ ਹਾਲਾਤ ਹੋ। ਸਿਰ ਤੇ ਪੱਗ ਨਾ ਪੈਰੀਂ ਰਕਾਬੀ, ਹੋ ਕੇ ਵੜਦਾ ਘਰੇ ਸ਼ਰਾਬੀ। ਸਿਰ ਤੇ ਪੱਗ ਨਾ ਪੈਰੀਂ ਰਕਾਬੀ, ਹੋ ਕੇ ਵੜਦਾ ਘਰੇ ਸ਼ਰਾਬੀ, ਪੀ ਕੇ ਦਾਰੂ ਕਰੇ ਖਰਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਜਗਦੀਪ ਸਿੰਘ sabloknews ਤੇ ਤੁਹਾਡਾ ਸਵਾਗਤ ਕਰਦਾ ਤੇ ਤੁਸੀਂ ਦੇਖ ਰਹੇ ਹੋ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ। ਅੱਜ ਅਸੀਂ ਇਸ ਪ੍ਰੋਗਰਾਮ ਦੇ ਤਹਿਤ ਇੱਕ ਅਜਿਹੇ ਇਨਸਾਨ ਨੂੰ ਮਿਲਾਵਾਂਗੇ ਜਿਹੜਾ ਸਮੇਂ ਦੇ ਨਾਲ ਬਦਲ ਗਏ ਨੇ। ਬਦਲ ਕਿਵੇਂ ਗਏ ਨੇ? ਭਾਵ ਉਹ ਇੱਕ ਪੰਜਾਬੀ ਲੋਕ ਗਾਇਕ ਹੈ, ਉਹਨਾਂ ਦੇ ਜਿਹੜੇ ਹਮਸਫਰ ਸੀ ਇਹਨਾਂ ਦੇ ਨਾਲੋਂ ਵਿਛੜ ਗਏ ਨੇ ਤੇ ਹੁਣ ਇਕੱਲੇ ਰਹੇ ਨੇ ਤੇ ਕਿਹੋ ਜਿਹੀ ਜ਼ਿੰਦਗੀ ਜਿਉ ਰਹੇ ਨੇ, ਤੇ ਉਹਨਾਂ ਦੇ ਨਾਲ ਅਸੀਂ ਕਰਾਂਗੇ ਗੱਲਾਂ ਬਾਤਾਂ ਤੇ ਉਹਨਾਂ ਦੇ ਅੰਦਰ ਬਹੁਤ ਸਾਰੇ ਜਿਹੜੇ ਦਰਦ ਨੇ ਉਹ ਛੁਪੇ ਹੋਏ ਨੇ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ sabloknews ਦੇ ਦਰਸ਼ਕ ਨੇ ਜਾਂ ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਸ ਕਲਾਕਾਰਾਂ ਦੇ ਜਿਹੜੇ ਦਰਦ ਨੇ ਉਹ ਸੁਣਨਗੇ ਤੇ ਤਾਂ ਪਤਾ ਚੱਲ ਜਾਂਦਾ ਕਿ ਲੋਕਾਂ ਦੀ ਜ਼ਿੰਦਗੀ ਅਸਲ ਦੇ ਵਿੱਚ ਕਿਹੋ ਜਿਹੀ ਆ ਤੇ ਜਿਹੜੀ ਪਰਦੇ ਦੇ ਪਿੱਛੇ ਦੀ ਦੁਨੀਆ ਕਲਾਕਾਰਾਂ ਦੀ ਉਹ ਕਿਹੋ ਜਿਹੀ।
ਸੋ ਦਰਸ਼ਕੋ, ਮੇਰੇ ਨਾਲ ਇੱਕ ਕਲਾਕਾਰ ਮੌਜੂਦ ਨੇ, ਇਹਨਾਂ ਬਾਬਤ ਤੁਹਾਨੂੰ ਜਾਣਕਾਰੀ ਦੇ ਦਿਆਂ। ਮੇਰੇ ਨਾਲ ਮਨਜੋਤ ਨੇ ਜੋ ਬਠਿੰਡਾ ਤੋਂ ਨੇ। ਇਹਨਾਂ ਦੀ ਜ਼ਿੰਦਗੀ ਦੇ ਜਿਹੜੇ ਕੁਝ ਅਣਛੁਪੇ ਪਹਿਲੂ ਨੇ, ਅਸੀਂ ਉਹਨਾਂ ਬਾਰੇ ਵੀ ਚਰਚਾ ਕਰਾਂਗੇ। ਪਰ ਇੱਕ ਹੋਰ ਜਾਣਕਾਰੀ ਜਿਹੜੀ ਤੁਹਾਨੂੰ ਪਹਿਲਾਂ ਮੈਂ ਇੰਟਰੋਡਕਸ਼ਨ ਦੇ ਬਾਬਤ ਦੱਸੀ ਸੀ ਕਿ ਇਹ ਇੱਕ ਗਾਇਕਾ ਨੇ, ਜਿਹਨੇ ਡੁਐਟ ਦੁਗਾਣੇ ਗਾਉਣ ਵਾਲੀ ਕਲਾਕਾਰ ਨੇ। ਇਹਨਾਂ ਦੇ ਜਿਹੜੇ ਸਾਥੀ ਨੇ ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ ਤੇ ਹੁਣ ਇਕੱਲੇ ਰਹਿ ਗਏ ਨੇ। ਬਹੁਤ ਹੀ ਤੰਗੀਆਂ ਤੁਰਸ਼ੀਆਂ ਦੇ ਵਿੱਚ ਉਹ ਜ਼ਿੰਦਗੀ ਹੋ ਜਾਂਦੀ ਹੈ। ਪੂਰੀਆਂ ਗੱਲਾਂ ਬਾਤਾਂ ਵੀ ਕਰਾਂਗੇ ਤੇ ਨਾਲ ਨਾਲ ਇਹਨਾਂ ਦੀ ਜਿਹੜੀ ਹੋਰ ਜ਼ਿੰਦਗੀ ਦੇ ਆਉਣ ਵਾਲੇ ਪਲਾਨੀਆਂ ਨੇ ਉਹਦੇ ਵੀ ਚਰਚਾ ਕਰਾਂਗੇ। ਨਾਲ ਨਾਲ ਆਪਾਂ ਕੁਝ ਇਹਨਾਂ ਤੋਂ ਗਾਣੇ ਵੀ ਸੁਣਦੇ ਰਵਾਂਗੇ। ਪਹਿਲਾਂ ਇਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ। ਅਹ sabloknews ਤੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਕਿਵੇਂ ਲੰਘ ਰਹੀ ਹੈ ਹੁਣ ਜ਼ਿੰਦਗੀ ਉਹਨਾਂ ਦੇ ਜਾਣ ਤੋਂ ਬਾਅਦ?
ਉਹਨਾਂ ਤੋਂ ਜਾਣ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਸਾਥੀ ਜਾ ਵੜੇ ਹਨਾ, ਵੀ ਕਿਵੇਂ ਟਾਈਮ ਪਾਸ ਹੁੰਦਾ ਨਾ।
ਹੂੰ ਅਹ ਮੈਂ ਇੱਕ ਗੱਲ ਹੋਰ ਜਾਣਨੀ ਚਾਹੂੰਗਾ, ਜਿਨ੍ਹਾਂ ਦੇ ਨਾਲ ਤੁਸੀਂ ਦੁਗਾਣਾ ਜੋੜੀ ਬਣਾਈ ਸੀ ਉਹਨਾਂ ਦਾ ਨਾਂ ਕੀ ਸੀ, ਕਿਵੇਂ ਤੁਸੀਂ ਉਹਨਾਂ ਦੇ ਨਾਲ ਜੁੜੇ ਤੇ ਕਿੰਨਾ ਚਿਰ ਤੁਸੀਂ ਇਕੱਠਿਆਂ ਨੇ ਗਾਇਆ?
ਅਸੀਂ ਜੀ ਉਹਨਾਂ ਦਾ ਨਾਂ ਸੀ ਸੁੱਚਾ ਚਮਕੀਲਾ। ਵੀਹ ਸਾਲ ਹੋ ਗਏ ਸੀ ਸਾਨੂੰ ਇਕੱਠਿਆਂ ਨੂੰ, ਅਸੀਂ ਇਸੇ ਘਰ 'ਚ ਹੀ ਰਹਿੰਦੇ ਸੀਗੇ।
ਹੂੰ
ਮੈਂ ਨਹੀਂ ਗਾਉਂਦੀ ਸੀਗੀ ਪਹਿਲਾਂ, ਉਹਨਾਂ ਨੇ ਹੀ ਮੈਨੂੰ ਸਿਖਾਇਆ ਸੀਗਾ।
ਹੂੰ ਅੱਛਾ।
ਹਾਂਜੀ, ਉਹਨਾਂ ਨੂੰ ਸ਼ੌਂਕ ਬਹੁਤ ਸੀਗਾ।
ਅਹ ਗਾਇਕੀ ਤੁਸੀਂ ਧਾਰਮਿਕ ਗੀਤਾਂ ਤੋਂ ਸ਼ੁਰੂ ਕਰਦੇ ਸੀ ਜਾਂ ਜਿਹੜੇ ਲੋਕ ਗੀਤ ਨੇ ਜਾਂ ਜਿਹੜੇ ਆਮ ਆਪਾਂ ਕਹਿ ਦਿੰਦੇ ਆ ਇੱਕ ਦੋਹਰੀ ਸ਼ਬਦਾਵਲੀ ਵਾਲੇ ਪਹਿਲਾਂ ਗਾਣੇ ਚੱਲਦੇ ਸੀ ਲੋਕ, ਕਿਹੋ ਜਿਹੀ ਗਾਇਕੀ ਸੀ ਤੁਹਾਡੀ? ਮੈਂ ਚਾਹੁੰਦਾ ਵੀ ਜਿਹੜੇ ਦਰਸ਼ਕ ਨੇ ਉਹ ਪੂਰੀ ਤੁਹਾਡੇ ਬਾਰੇ ਪਹਿਲਾਂ ਜਾਣ ਲੈਣ।
ਅਸੀਂ ਜੀ ਸੱਭਿਆਚਾਰ ਗੀਤ ਗਾਉਂਦੇ ਸੀ, ਜਿਹੜੀਆਂ ਵੀ ਆਪਣੀਆਂ ਭੈਣਾਂ ਵੀ ਸੁਣ ਸਕਣ ਹਨਾ।
ਜੀ। ਜੀ।
ਮੈਂ ਖੁਦ ਆਪ ਨਹੀਂ ਪਸੰਦ ਕਰਦੀ ਸੀ ਇਹੋ ਜਿਹੇ ਗੀਤ ਗਾਉਣੇ, ਤੇ ਉਹ ਵੀ ਬਹੁਤ ਵਧੀਆ ਗੀਤ ਗਾਉਂਦੇ ਸੀ।
ਹੂੰ ਹੂੰ
ਪੀਰਾਂ ਦੇ ਕੀ ਸਾਰੇ ਅਸੀਂ ਜਾਂਦੇ ਸੀ, ਧਾਰਮਿਕ ਪ੍ਰੋਗਰਾਮ ਵੀ ਲਾਉਂਦੇ ਸੀ, ਅਖਾੜੇ ਵੀ ਪੈਂਦੇ ਸੀ ਸਾਨੂੰ ਬਹੁਤ ਜ਼ਿਆਦਾ।
ਹੂੰ
ਹੁਣ ਤਾਂ ਸਾਡਾ ਬਹੁਤ ਵਧੀਆ ਕੰਮ ਸੀਗਾ।
ਹੂੰ ਤੇ ਸ਼ੁਰੂਆਤ 'ਚ ਮੈਂ ਚਾਹੁੰਦਾ ਇੱਕ ਦੋ ਗਾਣੇ ਜਿਹੜਾ ਤੁਹਾਨੂੰ ਲੱਗਦਾ ਮਨਪਸੰਦ ਗਾਣਾ ਇੱਕ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਹੋ ਜੇ। ਜੀ।
ਹਾਂਜੀ ਜ਼ਰੂਰ। ਕੋਈ ਤੱਕੜਾ ਹਲੇ ਕੋਈ ਝਾਰਾ ਵੇ, ਤੈਨੂੰ ਮਿਲਣ ਆਈ ਸਰਦਾਰ ਵੇ। ਕੋਈ ਤੱਕੜਾ ਹਲੇ ਕੋਈ ਝਾਰਾ ਵੇ, ਤੈਨੂੰ ਮਿਲਣ ਆਈ ਸਰਦਾਰ ਵੇ। ਅੱਜ ਜਾਂਦੀ ਵਾਰੀ ਤੇਰਾ ਪਿੰਡ ਛੱਡ ਕੇ ਅੱਜ ਤੁਰ ਜੂਗੀ ਵੇ ਤੇਰੀ ਗੱਡੀਆਂ ਵਾਲੀ। ਤੇਰਾ ਪਿੰਡ ਛੱਡ ਕੇ ਅੱਜ ਤੁਰ ਜੂਗੀ ਵੇ ਤੇਰੀ ਗੱਡੀਆਂ ਵਾਲੀ।
ਬਹੁਤ ਖੂਬ। ਅਹ ਮੈਂ ਗੱਲ ਹੋਰ ਪੁੱਛਣੀ ਚਾਹੂੰਗਾ ਤੁਹਾਡੇ ਤੋਂ, ਜਦੋਂ ਜਿਹੜੇ ਤੁਹਾਡੇ ਜੀਵਨ ਸਾਥੀ ਨੇ ਉਹ ਕਿਸੇ ਹਾਦਸੇ ਦਾ ਸ਼ਿਕਾਰ ਹੋਏ ਜਾਂ ਕੁਦਰਤੀ ਅਚਨਚੇਤ ਮੌਤ ਹੁੰਦੀ ਆ, ਤੇ ਜਿਹੜੀ ਫਿਰ ਕਲਾਕਾਰ ਦੀ ਜਿਹੜੀ ਬਠਿੰਡੇ ਦੀ ਸੰਗੀਤਕ ਮੰਡੀ ਆ ਬਹੁਤ ਵੱਡੀ ਆ, ਉਹਨਾਂ ਨੇ ਕੋਈ ਤੁਹਾਡਾ ਦਰਦ ਵੰਡਾਇਆ ਇੱਥੇ ਆ ਕੇ?
ਨਹੀਂ ਜੀ, ਕਿਸੇ ਨੇ ਨਹੀਂ ਵੰਡਾਇਆ ਮੇਰਾ ਦਰਦ ਆ ਕੇ। ਇੱਕ ਰੂਪ ਘਾਰੂ, ਇੱਕ ਨੀਲਮ ਚੌਹਾਨ, ਉਹ ਛੇ ਮਹੀਨੇ ਹੋ ਗਏ ਵੀ ਉਹ ਹੀ ਮੇਰਾ ਦੁੱਖ ਦਾ ਸੁੱਖ ਦਾ ਆ ਕੇ ਪਤਾ ਵੀ ਲੈਂਦੇ ਆ, ਵੀ ਮੇਰਾ ਮੈਨੂੰ ਮਾੜਾ ਮੋਟਾ ਹੌਸਲਾ ਵੀ ਦੇ ਜਾਂਦੇ ਵੀ ਤੂੰ ਦਿਲ ਨਾ ਸਿੱਟ, ਵੀ ਇਹ ਤਾਂ ਕੁਦਰਤ ਨੇ ਕਰਤੀ ਹਨਾ।
ਹੂੰ
ਉਹਨਾਂ ਨੂੰ ਚਾਣਚੱਕ ਹੀ ਅਟੈਕ ਹੋ ਗਿਆ ਸੀ, ਆਪਣੇ ਬੱਸ ਅੱਡੇ 'ਚ ਹੋਇਆ ਆ ਕੇ।
ਹੂੰ ਜੀ।
ਅਹ ਹੁਣ ਪਰਿਵਾਰ ਦੇ ਵਿੱਚ ਕੌਣ ਕੌਣ ਨੇ ਤੇ ਫਿਰ ਜਿਹੜਾ ਗੁਜ਼ਾਰਾ ਹੈ, ਕਿਉਂਕਿ ਜਦੋਂ ਬ- ਬੰਦਾ ਸਿਰ ਤੋਂ ਚੱਲ ਜਾਂਦਾ ਬਹੁਤ ਮੁਸ਼ਕਲ ਹੋ ਜਾਂਦਾ, ਤੇ ਫਿਰ ਉਹ ਕਿਵੇਂ ਹੋ ਰਿਹਾ ਹੁਣ, ਕਿਉਂਕਿ ਗਾਇਕੀ ਦਾ ਸਫ਼ਰ ਤਾਂ ਬੰਦ ਹੋ ਗਿਆ ਹੋਣਾ ਤੁਹਾਡਾ?
ਹਾਂਜੀ, ਹੁਣ ਮੈਂ ਇਸ ਟਾਈਮ ਇਕੱਲੀ ਹਾਂ।
ਜੀ।
ਹਾਂਜੀ।
ਤੇ ਪਰਿਵਾਰ 'ਚ ਹੋਰ ਜਿਹੜੀ ਫੈਮਿਲੀ ਤੁਹਾਡੀ ਉਹ ਕਿੱਥੇ ਨੇ?
ਫੈਮਿਲੀ ਸਾਡੀ ਰਾਜਸਥਾਨ 'ਚ ਆ, ਬੱਚੇ ਵੀ।
ਹੂੰ।
ਉਹ ਇੱਥੇ ਨਹੀਂ ਪਸੰਦ ਕਰਦੇ, ਇਸ ਲਾਈਨ ਨੂੰ ਕਰਦੇ ਨਹੀਂ ਸੀਗੇ, ਉਹ ਉੱਥੇ ਹੀ ਰਹਿੰਦੇ ਸ਼ੁਰੂ ਤੋਂ ਹੀ।
ਅੱਛਾ।
ਹਾਂਜੀ, ਦੋ ਮਹੀਨੇ ਕਢਾ ਗਏ ਸੀ ਮੇਰੇ, ਉਦੋਂ ਬਾਅਦ ਨਹੀਂ ਆਏ ਉਹ।
ਤੇ ਜਿਹੜੇ ਇੱਥੋਂ ਦੇ ਕਲਾਕਾਰ ਨੇ, ਜਿਹੜੇ ਸਥਾਪਿਤ ਕਲਾਕਾਰ ਨੇ, ਉਹਨਾਂ ਦਾ ਫਿਰ ਰਵੱਈਆ ਹੁਣ ਕਿਵੇਂ ਚੱਲ ਰਿਹਾ? ਕੋਈ ਮਾੜੀ ਮੋਟੀ ਤੁਹਾਨੂੰ ਕਦੇ ਫੋਨ ਤੇ ਗੱਲ ਹੁੰਦੀ ਆ, ਕਦੇ ਇਸ ਤਰ੍ਹਾਂ ਹੋਇਆ ਮਾਹੌਲ?
ਨਹੀਂ ਜੀ, ਕੋਈ ਨਹੀਂ ਪੁੱਛਦਾ, ਕਿਸੇ ਨੇ ਨਹੀਂ ਮੈਨੂੰ ਫੋਨ ਕਰਿਆ।
ਹੂੰ। ਤੇ ਗਾਣੇ ਕਿੰਨੇ ਕੁ ਤੁਹਾਡੇ ਹੁਣ ਤੱਕ ਮਾਰਕੀਟ ਦੇ ਵਿੱਚ ਜਿਹੜੇ ਰਿਲੀਜ਼ ਕੀਤੇ ਨੇ, ਕੋਈ ਵੱਡੀਆਂ ਕੰਪਨੀਆਂ ਜਾਂ ਲੋਕਲ ਦੇ ਬੇਸ ਤੇ ਕੰਮ ਕੀਤਾ ਤੁਸੀਂ?
ਹਾਂਜੀ, ਗਾਣੇ ਸਾਡੇ ਬਹੁਤ ਜ਼ਿਆਦਾ ਆਏ ਆ, ਆਨੰਦ ਕੰਪਨੀ 'ਚ ਆਏ ਆ, ਪਾਜਲ ਕੰਪਨੀ 'ਚ ਆਏ ਆ, ਸਾਡਾ ਆਪ ਦਾ ਚੈਨਲ ਬਣਾਇਆ, ਸੱਠ ਸੱਤਰ ਗੀਤ ਆ ਚੁੱਕੇ ਇਹ ਤੋਂ ਪਹਿਲਾਂ ਸਾਡੇ।
ਤੇ ਫਿਰ ਇਹਨਾਂ ਤੋਂ ਅਸੀਂ ਜਿਹੜੀ ਹਾਲਾਤ ਨੇ, ਕਿਉਂਕਿ ਅਸੀਂ ਘਰ ਦੇ ਹਾਲਾਤ ਵੀ ਦੇਖ ਰਹੇ ਹਾਂ, ਬਹੁਤ ਮਾੜੇ ਹਾਲਾਤ ਕਿਉਂ ਨੇ? ਇੰਨਾ ਕੰਮ ਕਰਨ ਦੇ ਬਾਵਜੂਦ ਵੀ ਕੰਪਨੀਆਂ ਨੇ ਪੈਸਾ ਨਹੀਂ ਦਿੱਤਾ, ਜੇ ਪੈਸਾ ਹੈ ਜਾਂ ਤੁਹਾਡੇ ਤੋਂ ਸੰਭਾਲਿਆ ਨਹੀਂ ਗਿਆ?
ਨਹੀਂ ਜੀ, ਕਿਸੇ ਨੇ ਕੁਛ ਨਹੀਂ ਦਿੱਤਾ ਸਾਨੂੰ।
ਫਿਰ ਫਰੀ ਹੀ ਕੰਮ ਕਿਉਂ ਕਰਦੇ ਰਹੇ ਇੰਨਾ ਸਮਾਂ ਤੁਸੀਂ?
ਬਸ ਉਹਨਾਂ ਨੂੰ ਸ਼ੌਂਕ ਸੀਗਾ ਵੀ ਚੱਲ ਮੇਰਾ ਨਾਂ ਬਣ ਜੇ, ਨਾਂ ਬਣ ਜੇ, ਕਦੇ ਤਾਂ ਵੀ ਆਪਾਂ ਅੱਗੇ ਆਵਾਂਗੇ।
ਹੂੰ।
ਬਸ ਨਾਂ ਬਣਾਉਣ ਦੇ ਚੱਕਰ 'ਚ ਹੀ ਵਿਚਾਰੇ ਰਹਿ ਗਏ।
ਸੋ ਦਰਸ਼ਕੋ, ਇੱਕ ਬਹੁਤ ਵੱਡੀ ਤਰਾਸਦੀ ਆ ਸਾਡੇ ਸਮਾਜ ਦੀ, ਖਾਸ ਕਰਕੇ ਸੰਗੀਤਕ ਮੰਡੀ ਦੇ ਵਿੱਚ, ਜਦੋਂ ਕੋਈ ਕਲਾਕਾਰ ਸਟਰਗਲ ਕਰਦਾ, ਉਹਨਾਂ ਨੂੰ ਕੰਪਨੀਆਂ ਵੀ ਧੇਲਾ ਨਹੀਂ ਦਿੰਦੀਆਂ ਤੇ ਨਾਲ ਨਾਲ ਉਹਨਾਂ ਦੇ ਕਲਾਕਾਰਾਂ ਨੂੰ ਇਹ ਹੁੰਦਾ ਕਿ ਸਾਡਾ ਕਦੇ ਨਾਂ ਬਣ ਜੂ। ਨਾਂ ਬਣਨ ਤੋਂ ਪਹਿਲਾਂ ਵੀ ਕੁਝ ਕਲਾਕਾਰ ਇਹੋ ਜਿਹੇ ਨੇ ਜਿਹੜੇ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਨੇ। ਹੱਥ ਲਈ ਜਿਹੜੀ ਤੁਸੀਂ ਸਾਡੀ ਇੰਟਰਵਿਊ ਦੇਖ ਰਹੇ ਹੋ, ਇਹਦੇ ਵਿੱਚ ਵੀ ਇਸ ਪਰਿਵਾਰ ਦੇ ਇਹੋ ਜਿਹਾ ਹਾਲਾਤ ਨੇ। ਪਰ ਜਿੱਥੇ ਵੱਡੀਆਂ ਵੱਡੀਆਂ ਕਲਾਕਾਰਾਂ ਦੀਆਂ ਐਸੋਸੀਏਸ਼ਨਾਂ ਬਣੀਆਂ ਹੋਈਆਂ ਨੇ, ਵੱਡੀਆਂ ਵੱਡੀਆਂ ਸੰਸਥਾ ਬਣੀਆਂ ਹੋਈਆਂ ਨੇ, ਉਹ ਸਿਰਫ ਇੱਕ ਨਾਮ ਦੇ ਵਿੱਚ ਹੀ ਸੰਸਥਾਵਾਂ ਨੇ, ਕਿਉਂਕਿ ਜਿਹੜੇ ਗਰਾਊਂਡ ਜ਼ੀਰੋ ਤੇ ਜਾ ਕੇ ਗੱਲ ਕਰਦੇ ਨੇ, ਲੋਕਾਂ ਦੇ ਬਹੁਤ ਬੁਰੇ ਹਾਲ ਨੇ। ਤੇ ਜਿਹੜਾ ਕਲਾਕਾਰਾਂ ਦਾ ਪਿਛੋਕੜ ਆ, ਕੁਝ ਇੱਕਾ ਦੁੱਕਾ ਕਲਾਕਾਰ ਨੇ ਜਿਹੜੇ ਵਧੀਆ ਚੱਲ ਜਾਂਦੇ ਨੇ, ਪਰ ਬਾਕੀ ਤੰਗੀਆਂ ਤੁਰਸ਼ੀਆਂ ਦੇ ਵਿੱਚ ਹੀ ਆਪਣਾ ਜੀਵਨ ਸਮਾਪਤ ਕਰ ਲੈਂਦੇ ਨੇ। ਭੈਣ ਦਾ ਦਰਦ ਬਹੁਤ ਵੱਡਾ ਹੈ, ਅਸੀਂ ਵੀ ਸੁਣ ਰਹੇ ਹਾਂ ਤੇ ਹੋਰ ਵੀ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਇਹਨਾਂ ਨਾਲ ਕਰ ਰਹੇ ਹਾਂ। ਅਹ ਜਦੋਂ ਹੁਣ ਤੁਸੀਂ ਉਹ ਚਲੇ ਗਏ ਨੇ, ਜਿਹੜਾ ਤੁਹਾਡਾ ਗਾਇਕੀ ਦਾ ਸਫ਼ਰ ਬੰਦ ਹੋ ਗਿਆ, ਕਿ ਅੱਗੇ ਤੁਸੀਂ ਕੋਈ ਸੋਚਿਆ ਵੀ ਅਸੀਂ ਇਸ ਫੀਲਡ ਦੇ ਵਿੱਚ ਕੰਮ ਕਰਨਾ ਜਾਂ ਕੋਈ ਇਹ ਕਿੱਤਾ ਹੀ ਬਦਲ ਲੈਣਾ ਤੁਸੀਂ?
ਨਹੀਂ ਜੀ, ਮੈਂ ਤਾਂ ਇਹ ਸੋਚ ਰੱਖੀ ਆ ਵੀ ਉਹਨਾਂ ਦਾ ਜਿੰਨਾ ਚਿਰ ਤਾਂ ਮੇਰੇ 'ਚ ਹਿੰਮਤ ਰਹੀ, ਮੈਂ ਨਾਂ ਵੀ ਜਿਉਂਦਾ ਰੱਖੂੰਗੀ।
ਹੂੰ।
ਵੀ ਮੈਂ ਹਾਰ ਨਹੀਂ ਮੰਨਦੀ।
ਸੋਲੋ ਗਾਉਂਗੇ ਫਿਰ ਜਾਂ ਦੋ ਗਾਣਾ ਜੋੜੀ?
ਨਹੀਂ ਜੀ, ਗਾਣਾ ਹੀ ਗਾਉਂਗੀ।
ਕਿਹਨਾਂ ਨਾਲ ਜੋੜੀ ਬਣਾ ਰਹੇ ਹੋ?
ਮੈਂ ਖੁਦ ਆਪਦਾ ਪਰਿਵਾਰ ਦਾ ਹੀ ਬੰਦਾ ਹੈਗਾ, ਉਹਨਾਂ ਨਾਲ ਹੀ ਗਾਉਂਗੀ।
ਹੂੰ। ਅੱਛਾ।
ਹਾਂਜੀ।
ਅਹ ਕੋਈ ਹੁਣ ਗਾਣੇ ਦੀ ਤਿਆਰੀ ਚੱਲ ਰਹੀ ਹੈ ਜਿਹੜਾ ਲੋਕ ਸੁਣ ਲੈਣ, ਜਾਂ ਫਿਰ ਆਪਦੇ YouTube ਵਾਸਤੇ ਕੰਮ ਕਰੋਗੇ, ਜਾਂ ਕਿਸੇ ਵਧੀਆ ਕੰਪਨੀ ਨਾਲ ਵੀ ਤਾਲਮੇਲ ਕਰਨ ਦੀ ਕੋਸ਼ਿਸ਼ ਕਰੋਗੇ?
ਹਾਂ, ਕੋਸ਼ਿਸ਼ ਤਾਂ ਕਰਾਂਗੇ, ਚੱਲ ਰਹੀ ਹੈ ਤਿਆਰੀ ਵੀ ਚੱਲ ਰਹੀ ਹੈ।
ਹੂੰ। ਅਹ ਕੋਈ ਇਹੋ ਜਿਹਾ ਗਾਣਾ, ਜਿਵੇਂ ਅੱਜ ਕੱਲ ਸਮਾਜ ਦੇ ਵਿੱਚ ਇੱਕ ਸਿੱਖਿਆ ਦੇ ਇੱਕ ਜਿਹੜੇ ਗਾਣੇ ਨੇ ਉਹ ਬਹੁਤ ਘੱਟ ਚੱਲਦੇ ਨੇ, ਕੋਈ ਸੋਚਿਆ ਦਿਮਾਗ ਦੇ ਵਿੱਚ ਵੀ ਸੀ ਲੋਕਾਂ ਨਾਲ ਕੋਈ ਜਿਹਾ ਗਾਣਾ ਲੈ ਕੇ ਆਵਾਂ?
ਹਾਂਜੀ ਹਾਂਜੀ, ਸੋਚਿਆ।
ਦੋ ਬੋਲ ਸਾਂਝੇ ਹੋ ਸਕਦੇ ਨੇ?
ਹਾਂਜੀ।
ਸਿਰ ਤੇ ਪੱਗ ਨਾ ਪੈਰੀ ਰਕਾਬੀ, ਹੋ ਕੇ ਵੜਦਾ ਘਰੇ ਸ਼ਰਾਬੀ। ਸਿਰ ਤੇ ਪੱਗ ਨਾ ਪੈਰੀ ਰਕਾਬੀ, ਹੋ ਕੇ ਵੜਦਾ ਘਰੇ ਸ਼ਰਾਬੀ। ਪੀ ਕੇ ਦਾਰੂ ਕਰੇ ਖਰਾਬੀ ਹਰੇ ਬਾਰੇ ਮਿੱਤਰਾ। ਆਖਾਂ ਹੱਥ ਜੋੜ ਛੱਡ ਦੇ ਸ਼ਰਾਬ ਮਿੱਤਰਾ, ਆਖਾਂ ਹੱਥ ਜੋੜ ਛੱਡ ਦੇ ਸ਼ਰਾਬ ਮਿੱਤਰਾ।
ਅੱਛਾ, ਜਦੋਂ ਆਪਾਂ ਕਲਾਕਾਰਾਂ ਦੀ ਗੱਲ ਕਰਦੇ ਹਾਂ ਹਨਾ, ਕਲਾਕਾਰ ਜਿੰਨਾ ਚਿਰ ਗਾਉਂਦੇ ਨੇ ਜਾਂ ਉਹਨਾਂ ਦਾ ਕਾਰੋਬਾਰ ਚੱਲਦਾ, ਓਨਾ ਚਿਰ ਹੀ ਉਹਨਾਂ ਦੀ ਜਿਹੜੀ ਪੂੰਜੀ ਜਮ੍ਹਾਂ ਰਹਿੰਦੀ ਆ ਹਨਾ। ਅਹ ਹੁਣ ਤੁਸੀਂ ਉਹ ਦਰਦ ਵੀ ਹੰਢਾ ਲਿਆ ਕਿ ਜੇ ਅਸੀਂ ਕੁਝ ਸੰਭਾਲਿਆ ਹੁੰਦਾ ਜਾਂ ਤੁਹਾਡੇ ਜਿਹੜੀ ਅਹ, ਜੀਵਨ ਸਾਥੀ ਦੀ ਉਹਨਾਂ ਨੇ ਕੁਝ ਜਮ੍ਹਾਂ ਪੂੰਜੀ ਬਚਾਈ ਹੁੰਦੀ ਤਾਂ ਇਹ ਹਾਲਾਤ ਨਾ ਹੁੰਦੇ। ਅਹ ਹੁਣ ਸਿੱਖਿਆ ਆਈ ਹੈ ਕੁਝ ਇਸ ਜ਼ਿੰਦਗੀ?
ਹਾਂਜੀ ਹਾਂਜੀ, ਹੁਣ ਸੋਚ ਤਾਂ ਆਉਂਦੀ ਆ ਵੀ ਅੱਜ ਮੈਂ ਇਕੱਲੀ, ਕਿਸੇ ਨੂੰ ਕੀ ਪਤਾ ਵੀ ਮੈਂ ਕਿਵੇਂ ਹਨਾ ਟਾਈਮ ਪਾਸ ਕਰਦੀ ਹਾਂ।
ਹੂੰ ਹੂੰ ਅੱਛਾ, ਇੱਕ ਹੋਰ ਵੱਡੀ ਤਰਾਸਦੀ ਆ, ਖਾਸ ਕਰਕੇ ਜਦੋਂ ਕਿਸੇ ਵੀ ਫੀਲਡ ਦੀ ਗੱਲ ਕਰਦੇ ਹਾਂ ਜਿੱਥੇ ਕੁੜੀਆਂ ਕੰਮ ਕਰਦੀਆਂ ਨੇ, ਉਹਨਾਂ ਨੂੰ ਮਤਲਬ ਪਹਿਲਾਂ ਤਾਂ ਬਹੁਤ ਲੋਕ ਸਾਊ ਜਵਾਕ ਦਿਖਾ ਦਿੰਦੇ ਆ ਹਨਾ ਵੀ ਅਸੀਂ ਤੇਰਾ ਗਾਣਾ ਕਰ ਰਹੇ ਹਾਂ, ਕਿਉਂਕਿ ਮੇਰਾ ਅਕਸਰ ਖਾਸ ਕਰਕੇ ਜਦੋਂ ਕੁੜੀਆਂ ਦੀ ਇੰਟਰਵਿਊ ਕਰਦੇ ਆ, ਮੇਰਾ ਸਵਾਲ ਹੁੰਦਾ ਉਹਨਾਂ ਭੈਣਾਂ ਨੂੰ, ਉਹਨਾਂ ਕੁੜੀਆਂ ਨੂੰ, ਬੱਚੀਆਂ ਨੂੰ ਵੀ ਜਦੋਂ ਤੁਸੀਂ ਕੰਮ ਕਰਦੇ ਹੋ ਫੀਲਡ ਦੇ ਵਿੱਚ, ਝੂਠਾ ਦਿਖਾਵਾ ਕਰਨ ਵਾਲੇ ਲੋਕ ਬਹੁਤ ਹੁੰਦੇ ਨੇ। ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹਾ ਵਾਪਰੇ ਨੇ ਘਟਨਾ?
ਬਹੁਤ ਜ਼ਿਆਦੇ, ਬਹੁਤ ਫੋਨ ਕਰਦੇ ਸੀ, ਸਾਰੇ ਝੂਠੇ ਸੀਗੇ ਦਲਾਸੇ ਵੀ ਅਸੀਂ ਤੇਰੇ ਸਿਰ ਤੇ ਹੱਥ ਰੱਖਾਂਗੇ, ਅਸੀਂ ਐਂ ਕਰਾਂਗੇ, ਅਸੀਂ ਜਿਉਂ ਕਰਾਂਗੇ।
ਹੂੰ। ਅੱਛਾ।
ਛੇ ਮਹੀਨੇ ਹੋ ਗਏ, ਕੋਈ ਨਹੀਂ।
ਅੱਛਾ, ਮੈਂ ਇੱਕ ਹੋਰ ਗੱਲ ਪੁੱਛਣੀ ਚਾਹੂੰਗਾ, ਜਿਹੜੇ ਤੁਹਾਡੇ ਹ- ਘਰ ਵਾਲੇ ਸੀ, ਅਹ, ਸ- ਕੀ ਨਾਂ ਸੀ ਪੂਰਾ? ਸੁੱਚਾ ਚਮਕੀਲਾ, ਤੇ ਉਹਨਾਂ ਨੇ ਜਿਹੜੀਆਂ ਸੰਗੀਤ ਦੀ ਤਾਲੀਮ ਸੀ ਕਿੱਥੋਂ ਲਈ ਸੀ?
ਉਹਨਾਂ ਨੇ ਉਹਨਾਂ ਨੂੰ ਖੁਦ ਗੁੜ ਗੋਡ ਗਿਫਟ ਸੀਗਾ ਵੈਸੇ ਤਾਂ, ਤੇ ਉਹ ਗੁਰੂ ਉਹਨਾਂ ਦਾ ਸੁਲਿੰਦਰ ਸਿੰਦਾ ਸੀ।
ਜੀ। ਜੀ। ਸੁਰਿੰਦਰ ਸ਼ਿੰਦਾ।
ਹਾਂਜੀ।
ਤੇ ਜਿਹੜੀਆਂ ਜੇ ਤੁਸੀਂ ਜਦੋਂ ਇਹਨਾਂ ਦੇ ਨਾਲ ਗਾਇਕੀ ਦਾ ਸਫ਼ਰ ਸ਼ੁਰੂ ਕਰਦੇ ਹੋ, ਅਹ ਘਰਦਿਆਂ ਤੋਂ ਫਿਰ ਬਾਗੀ ਹੋ ਕੇ ਇਹਨਾਂ ਨਾਲ ਜੋੜੀ ਬਣਾਈ ਸੀ ਜਾਂ ਘਰਦਿਆਂ ਨੇ ਸਪੋਰਟ ਕੀਤੀ?
ਨਹੀਂ ਜੀ, ਕੋਈ ਸਪੋਰਟ ਨਹੀਂ ਸੀ। ਬਾਗੀ ਹੋ ਕੇ ਹੀ ਤਾਂ ਹੀ ਤਾਂ ਅੱਜ ਆਹ ਹਾਲਾਤ ਹੋ ਗਏ ਨਾ।
ਤੇ ਹੁਣ ਜਿਹੜਾ ਪੇਕਾ ਪਰਿਵਾਰ ਹੈ, ਬਿਲਕੁਲ ਉਹਨਾਂ ਨਾਲ ਬੋਲਚਾਲ ਨਹੀਂ ਹੈਗੀ ਫਿਰ ਤੁਹਾਡੀ ਜਾਂ ਹੈ?
ਹੈਗੀ ਹੈ।
ਐਕਸੈਪਟ ਕਰਦੇ ਨੇ ਤੁਹਾਡੀ ਗਾਇਕੀ ਨੂੰ ਵੀ ਚਲੋ ਠੀਕ ਹੈ, ਜੋ ਹੋਣਾ ਸੀ ਹੋ ਗਿਆ, ਵੀ ਕੰਮ ਕਰਦੀ ਰਹੇ?
ਹਾਂਜੀ ਹਾਂਜੀ, ਕਰ।
ਤੇ ਫਿਰ ਉਹ ਹੁਣ ਸਾਥ ਪਰਿਵਾਰ ਓਨਾ ਕਿਉਂ ਨਹੀਂ ਦਿੰਦਾ ਜਿੰਨਾ ਤੁਹਾਨੂੰ ਅ, ਹੁਣ ਚਾਹੀਦਾ? ਕਿਉਂਕਿ ਤੁਸੀਂ ਇੱਕ ਸਿੰਗਲ ਔਰਤ ਰਹਿ ਗਏ ਹੋ, ਸਿੰਗਲ ਜਦੋਂ ਔਰਤਾਂ ਨੂੰ ਰਹਿਣਾ ਬਹੁਤ ਔਖਾ ਹੋ ਜਾਂਦਾ, ਫਿਰ ਉਹ ਪਰਿਵਾਰ ਹੁਣ ਨਾਲ ਕਿਉਂ ਨਹੀਂ ਖੜ ਰਿਹਾ, ਬੱਚੇ ਕਿਉਂ ਨਹੀਂ ਖੜ ਰਹੇ, ਵੱਡਾ ਕਾਰਨ ਹੈ ਕਿਉਂ?
ਬਾਕੀ ਸਿਰੇ ਨਹੀਂ ਉਹ ਕਬੂਲ ਕਰਦੇ, ਮੈਂ ਗਾਇਕੀ ਲਾਈਨ ਛੱਡ ਨਹੀਂ ਸਕਦੀ ਹੁਣ।
ਹੂੰ।
ਉਹਨਾਂ ਨੂੰ ਆਇਆ ਵੀ ਲਾਈਨ ਛੱਡ ਦੇਵੇ।
ਅ, ਹੁਣ ਇੱਕ ਗੱਲ ਹੋਰ ਹੈ, ਕਿਉਂਕਿ ਸਵਾਲ ਤੁਹਾਨੂੰ ਮੈਂ ਕੌੜਾ ਲੱਗੇਗਾ, ਪਰ ਜਿਹੜੀ ਅੱਜ ਕੱਲ੍ਹ ਦੀ ਗਾਇਕੀ ਆ, ਗਾਇਕੀ ਦਾ ਜਿਹੜਾ ਇੱਕ ਮਿਆਰ ਆ, ਦੌਰ ਹੈ, ਹੁਣ ਚੇਂਜ ਹੋ ਗਿਆ। ਜਿਹੜੀ ਦੁਗਾਣਾ ਗਾਇਕੀ ਸੀ, ਹੁਣ ਬਹੁਤ ਮਹਿੰਗੀ ਗਾਇਕੀ ਹੋ ਗਈ ਆ। ਜਿਹੋ ਜਿਹੀ ਗਾਇਕੀ ਤੁਸੀਂ ਸੁਣਾਉਣਾ ਚਾਹੁੰਦੇ ਹੋ ਲੋਕਾਂ ਨੂੰ, ਤੁਹਾਨੂੰ ਲੱਗਦਾ ਕਿ ਉਹ ਹਜੇ ਐਕਸੈਪਟ ਕਰਨਗੇ, ਉਹ ਲੋਕ ਤੁਹਾਨੂੰ ਪ੍ਰਵਾਨ ਕਰ ਲੈਣਗੇ?
ਹਾਂਜੀ, ਲੱਗਦਾ।
ਕਿਵੇਂ ਲੱਗਦੀ ਹੈ ਮੂਡ, ਕਿਉਂ?
ਮੈਨੂੰ ਤਾਂ ਐ ਲੱਗਦਾ ਗਾ ਵੀ ਜੇ ਆਪਾਂ ਹੁਣ ਮਿਹਨਤ ਕਰਾਂਗੇ ਕਿਤੇ ਤਾਂ ਪਰਮਾਤਮਾ ਸੁਣੂਗਾ।
ਹੂੰ।
ਅੱਛਾ।
ਖੁਦ ਅਸੀਂ ਮੇਲੇ ਬੰਨੇ ਹੋਏ ਆ ਰਾਜਸਥਾਨ 'ਚ, ਲੈਲਾ ਮਜਨੂ ਦੀ ਜਗ੍ਹਾ ਤੇ।
ਹੂੰ।
ਅੱਜ ਵੀਹ ਪੱਚੀ ਸਾਲ ਹੋ ਗਏ, ਖੁਦ ਅਸੀਂ ਆਪਦੇ ਹੱਥਾਂ ਨਾਲ ਮੇਲਾ ਬੰਨਿਆ ਹੋਇਆ।
ਪਰ ਹੁਣ ਤਾਂ ਨਾ ਤਾਂ ਉਹ ਮੇਲੇ ਲੱਗਦੇ ਨੇ ਤੇ ਨਾ ਹੀ ਉਹੋ ਜਿਹੇ ਲੋਕ ਮੇਲਿਆਂ ਦੇ ਵਿੱਚ ਦਰਸ਼ਕ ਰਹਿ ਗਏ ਨੇ, ਹਨਾ? ਲੋਕਾਂ ਦਾ ਵੀ ਟੇਸਟ ਚੇਂਜ ਹੋ ਗਿਆ ਨਾ ਗਾਇਕੀ ਦਾ, ਜਿਹੜੀ ਅੱਜ ਕੱਲ੍ਹ ਦਾ ਯੂਥ ਹੈ, ਬੱਚੇ ਨੇ, ਫਰਕ ਤਾਂ ਪੈ ਗਿਆ ਨਾ ਗਾਇਕੀ ਦਾ।
ਫਰਕ ਤਾਂ ਪੈਂਦਾ ਹੀ ਹੈ।
ਤੇ ਕਦੇ ਫਿਰ ਮਨ 'ਚ ਖਿਆਲ ਨਹੀਂ ਆਇਆ ਵੀ ਚੱਲ ਯਾਰ ਜੇ ਗਾਇਕੀ 'ਚ ਸਫਲ ਨਹੀਂ ਹੋਏ, ਕੋਈ ਹੋਰ ਮੈਂ ਕਾਰੋਬਾਰ ਸ਼ੁਰੂ ਕਰ ਲਾਂ, ਕਿਉਂਕਿ ਆਪਣੀ ਜ਼ਿੰਦਗੀ ਬਹੁਤ ਲੰਬੀ ਪਈ ਆ, ਉਹ ਜ਼ਿੰਦਗੀ ਵੀ ਜਿਉਣੀ ਹੁੰਦੀ ਆ ਕੱਲੀ ਗਾਇ?
ਐ ਸੋਚਦੇ ਤਾਂ ਬਥੇਰਾਂਗੇ ਵੀ ਛੱਡ ਦਈਏ, ਫਿਰ ਐ ਸੋਚਦੇ ਆ ਵੀ ਇਹਨਾਂ ਨੇ ਮਿਹਨਤ ਵੀ ਬਹੁਤ ਕਰਾਈ ਸੀ।
ਹਾਂਜੀ।
ਪਹਿਲਾਂ ਕਹਿੰਦੇ ਵੀ ਹੁੰਦੇ ਸੀ, ਪਰ ਇਹ ਲੈਣ ਨਾ ਛੱਡੀ, ਮੈਨੂੰ ਕੁਛ ਹੋ ਵੀ ਗਿਆ ਪਰ ਇਹ ਲੈਣ ਨਾ ਛੱਡੀ, ਤੂੰ ਭੁੱਖੀ ਨਹੀਂ ਮਰਦੀ।
ਹੂੰ। ਅੱਛਾ, ਆਖਰੀ ਸਾਹਾਂ ਤੱਕ ਗਾਇਕੀ ਜਾਰੀ ਰਹੂ।
ਹਾਂਜੀ।
ਹਾਂ, ਸੋ ਦਰਸ਼ਕੋ, ਬੜਾ ਸਿਦਕ ਹੈ ਕੁੜੀ ਦਾ ਕਿ ਜਿਹੜੀ ਮੇਰੀ ਗਾਇਕੀ ਆ ਆਖਰੀ ਸਾਹਾਂ ਤੱਕ ਜਿਉਂਦੀ ਰਹੂਗੀ, ਭਾਵੇਂ ਮੇਰਾ ਨਾਂ ਲੋਕਾਂ ਦੇ ਵਿੱਚ ਬਣੇ ਜਾਂ ਨਾ ਬਣੇ। ਪਰ ਜਿਹੜੀ ਇਹਨਾਂ ਦੇ ਅਹ, ਘਰ ਵਾਲੇ ਦੀ ਜਾਣੀ ਸੁੱਚਾ ਚਮਕੀਲਾ ਦੀ ਸੋਚ ਸੀ ਕਿ ਉਹ ਸੋਚ ਤੇ ਬਰਕਰਾਰ ਰਹਿਣਾ ਹੈ। ਤੇ ਬਾਕੀ ਅਸੀਂ ਸਾਡੇ ਦਰਸ਼ਕਾਂ ਨੂੰ, ਜਿਹੜੇ ਸਾਡੇ ਚੈਨਲ ਦੇ ਵਿਊਅਰਸ ਨੇ, ਉਹਨਾਂ ਨੂੰ ਵੀ ਇੱਕ ਅਪੀਲ ਕਰਨੀ ਚਾਹਾਂਗੇ, ਸੰਗੀਤਕ ਪ੍ਰੇਮੀਆਂ ਨੂੰ, ਕਿਉਂਕਿ ਜਿਹੜੇ ਇਹੋ ਜਿਹੇ ਕਲਾਕਾਰ ਸੀ, ਜਿਹੜੇ ਕਲਾਕਾਰ ਹੁੰਦੇ ਨੇ, ਉਹਨਾਂ ਨੂੰ ਉਹਨਾਂ ਦਾ ਮਨ ਦਾ ਜਿਹੜਾ ਯੋਗਦਾਨ ਉਸ ਗਾਇਕੀ ਦੇ ਵਿੱਚ ਪਾ ਰਹੇ ਨੇ, ਮਾਨ ਸਨਮਾਨ ਵੀ ਦਿਆ ਕਰੋ ਤੇ ਇਹਨਾਂ ਦੇ ਜਿਹੜੇ ਗਾਣੇ ਨੇ ਉਹ ਵੀ ਸ਼ੇਅਰ ਕਰਿਆ ਕਰੋ। ਅਸੀਂ ਨਾਲ ਇੱਕ ਹੋਰ ਵੀ ਵਾਅਦਾ ਕਰਦੇ ਹਾਂ ਸਾਡੇ ਦਰਸ਼ਕਾਂ ਦੇ ਨਾਲ, ਅੱਜ ਤੱਕ ਅਸੀਂ ਕਿਸੇ ਕਲਾਕਾਰ ਦੀ ਵੀ ਇੰਟਰਵਿਊ ਕੀਤੀ ਆ, ਉਹਦਾ ਕਦੇ ਲਿੰਕ ਸ਼ੇਅਰ ਨਹੀਂ ਕੀਤਾ YouTube channel ਦਾ, ਪਰ ਇਸ ਕੁੜੀ ਦੇ ਜਿਹੜੇ ਘਰ ਦੇ ਹਾਲਾਤ ਨੇ, ਸਾਨੂੰ ਦੇਖ ਕੇ ਖੁਦ ਨੂੰ ਇਹ ਲੱਗਿਆ ਵੀ ਇਸ ਦਾ ਅਸੀਂ ਸਾਡੇ ਚੈਨਲ ਤੇ ਲਿੰਕ ਵੀ ਸ਼ੇਅਰ ਕਰਾਂਗੇ। ਨਾਲ ਦੀ ਨਾਲ ਇਸ ਕੁੜੀ ਨੂੰ ਜਿਹੜਾ ਇਹਦਾ ਚੈਨਲ ਆ ਉਹਨੂੰ ਫੋਲੋ ਵੀ ਕਰਨਾ, ਜੇ ਫੇਸਬੁੱਕ ਤੇ ਆ, ਜੇ YouTube ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਇੱਕ ਗਾਣਾ ਹੋਰ ਸੁਣਦੇ ਹਾਂ, ਬਾਕੀ ਫਿਰ ਇੱਕ ਦੋ ਗੱਲਾਂ ਜਾਂਦੇ ਜਾਂਦੇ ਕਰਾਂਗੇ ਜੀ।
ਗਾਣਾ ਤਾਂ ਜੀ ਸਾਰੇ ਦੇ ਗਾਣੇ ਆਗੇ, ਬਾਕੀ ਸਿਰੇ ਕੋਈ ਗੱਲ ਨਹੀਂ, ਹੁਣ ਮੈਂ ਜਦੋਂ ਬਾਅਦ ਸੁਣਾਉਂਗੀ।
ਹੂੰ। ਸੋ ਇਹਨਾਂ ਦੀ ਜਿਹੜੀ ਗਾਇਕੀ ਆ ਨਾ, ਅਸਲ ਦੇ ਵਿੱਚ ਦੁਗਾਣਾ ਦੁਗਾਣਾ ਗਾਇਕੀ ਹੋਣ ਕਰਕੇ, ਕਿਉਂਕਿ ਦੋ ਤਿੰਨ ਗਾਣੇ ਇਹਨਾਂ ਨੇ ਸਾਨੂੰ ਸੁਣਾਏ ਨੇ, ਪਰ ਜਿਹੜੇ ਸੋਲੋ ਗਾਣਿਆਂ ਦੀ ਹੁਣ ਤਿਆਰੀ ਕਰਨ ਲੱਗੇ ਹੋਏ ਨੇ। ਅਸੀਂ ਵੀ ਉਮੀਦ ਕਰਦੇ ਹਾਂ ਕਿ ਜਲਦੀ ਇਹਨਾਂ ਦੀ ਜਿਹੜੀ ਗਾਇਕੀ ਦਾ ਸਫ਼ਰ ਆ ਫਿਰ ਤੋਂ ਸ਼ੁਰੂ ਹੋਵੇ। ਤੇ ਉਮੀਦ ਕਰਦਾ ਥੋੜ੍ਹੇ ਜਿਹੇ ਸਮੇਂ ਵਿੱਚ ਕੀਤੀਆਂ ਹੋਈਆਂ ਗੱਲਾਂ ਬਾਤਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ ਤੇ ਨਾਲ ਦੀ ਨਾਲ ਇਹ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਪੇਸ਼ਕਸ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਅਹ ਬੀਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਸੋ ਦਰਸ਼ਕੋ, ਤੁਸੀਂ ਵੀ ਸਾਡੀ ਇਸ ਇੰਟਰਵਿਊ ਨੂੰ ਸੁਣਿਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਮੇਰੇ ਕੈਮਰਾ ਪਰਸਨ ਓਪੀ ਬੱਟੂ ਦੇ ਨਾਲ ਜਗਦੀਪ ਸਿੰਘ, sabloknews, Mohali.